ਤੁਹਾਨੂੰ ਵੀ ਰਾਤ ਨੂੰ ਇੱਕਦਮ ਉੱਠਣਾ ਪੈਂਦਾ ਹੈ ਔਰ ਤੁਹਾਡੀ ਲੱਤ ਦੇ ਵਿੱਚ ਕੜਲ ਚੜ ਜਾਂਦੀ ਹੈ, ਇੱਕ ਲੱਤ ਤੇ ਭਾਰ ਦੇ ਕੇ ਖੜਾ ਹੋਣਾ ਪੈਂਦਾ ਹੈ, ਤੁਹਾਨੂੰ ਕੜੇਲਾਂ ਪੈ ਜਾਂਦੀਆਂ ਨੇ, ਕੜਵਲ ਪੈ ਜਾਂਦੇ ਆ, ਨਾਈਟ ਕ੍ਰੈਂਪਸ ਪੈਂਦੇ ਨੇ ਪਿੰਜਣੀ ਦੇ ਵਿੱਚ ਇਸ ਜਗ੍ਹਾ ਤੇ, ਤਾਂ ਬਹੁਤ ਆਸਾਨ ਕਸਰਤਾਂ ਤੁਹਾਡੇ ਲਈ ਲੈ ਕੇ ਆਏ ਆ। ਕਾਰਨ ਵਿਟਾਮਿਨ ਈ ਦੀ ਘਾਟ ਹੋ ਜਾਣਾ। ਸਰਦੀਆਂ ਦੇ ਦਿਨਾਂ ਦੇ ਵਿੱਚ ਆਪਾਂ ਪਾਣੀ ਦੀ ਮਾਤਰਾ ਘਟਾ ਦਿੰਨੇ ਆ, ਜਿਸ ਕਰਕੇ ਆਪਣੇ ਰਾਤ ਨੂੰ ਸੁੱਤੇ ਪਏ ਕੜਵੱਲ ਪੈਣੇ ਸ਼ੁਰੂ ਹੋ ਜਾਂਦੇ ਨੇ, ਕੜਿੱਲਾਂ ਪੈਣੀਆਂ ਸ਼ੁਰੂ ਹੋ ਜਾਂਦੀਆਂ ਨੇ। ਕੜਿੱਲਾਂ ਤਾਂ ਪੈਂਦੀਆਂ ਹੀ ਪੈਂਦੀਆਂ ਨੇ, ਨਾਲ ਆਪਣੀ ਜੋ ਨੀਂਦ ਹੈ ਉਹ ਵੀ ਖਰਾਬ ਹੁੰਦੀ ਹੈ, ਕਿਉਂਕਿ ਆਪਾਂ ਸਾਰਾ ਦਿਨ ਕੰਮ ਕਰਦੇ ਹਾਂ, ਥੱਕੇ ਹੁੰਦੇ ਹਾਂ। ਇੱਕ ਪ੍ਰੋਪਰ ਸੱਤ ਤੋਂ ਅੱਠ ਘੰਟੇ ਨੀਂਦ ਪੂਰੀ ਕਰਨੀ ਹੁੰਦੀ ਹੈ, ਜਿਹੜੀ ਨਹੀਂ ਹੋ ਪਾਉਂਦੀ ਔਰ ਆਪਾਂ ਨੂੰ ਉਹ ਬਹੁਤ ਤੰਗ ਕਰਦੀ ਹੈ। ਸੋ ਅੱਜ ਤੋਂ ਤੁਸੀਂ ਬਿਲਕੁਲ ਨਾ ਘਬਰਾਓ, ਆਸਾਨ ਕਸਰਤਾਂ ਸ਼ੁਰੂ ਕਰੋ, ਜੋ ਤੁਹਾਡੀਆਂ ਰਾਤ ਨੂੰ ਕੜੱਲਾਂ ਪੈਂਦੀਆਂ ਨੇ ਉਹ ਬਹੁਤ ਜਲਦੀ ਠੀਕ ਹੋਣ ਵਾਲੀਆਂ ਨੇ। ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। This is Doctor Gursher Singh Sran. ਸਭ ਤੋਂ ਪਹਿਲੀ ਐਕਸਰਸਾਈਜ਼ ਐਂਕਲ ਟੋ ਪੰਪਸ ਕਰਾਂਗੇ। ਤੁਸੀਂ ਰਾਤ ਨੂੰ ਸੌਣ ਤੋਂ ਪਹਿਲਾਂ ਕਰਨੀਆਂ ਨੇ ਇਹ ਕਸਰਤਾਂ। ਪਹਿਲੀ ਐਕਸਰਸਾਈਜ਼ ਐਂਕਲ ਟੋ ਪੰਪਸ ਪੰਦਰਾਂ ਤੋਂ ਵੀਹ ਵਾਰ ਕਰੋ, then ਆਰਾਮ। ਇਹ ਹੋਗੀ ਪਹਿਲੀ ਕਸਰਤ। ਦੂਜੀ ਕਸਰਤ ਆ, ਇਸ ਦੇ ਵਿੱਚ ਆਪਾਂ ਆਪਣੀ ਪਿੰਚਣੀ ਦੀ ਮਾਸਪੇਸ਼ੀ ਨੂੰ ਸਟ੍ਰੈਚ ਕਰਾਂਗੇ। ਆਪਾਂ ਨੂੰ ਇੱਕ ਤੌਲੀਆ ਚਾਹੀਦਾ, ਇਸ ਨੂੰ ਤੁਸੀਂ ਵਿਛਾ ਲੈਣਾ ਆਪਣੇ ਬੈੱਡ ਤੇ ਔਰ ਸੌਣ ਤੋਂ ਯਾਦ ਰੱਖੇ ਵੀ ਇੱਕ ਘੰਟਾ ਪਹਿਲਾਂ ਜਾਂ ਸੌਣ ਵੇਲੇ ਹੀ ਕਰੋਗੇ ਤਾਂ ਵੀ ਤੁਹਾਨੂੰ ਆਰਾਮ ਮਿਲੇਗਾ। ਦੇਖੋ, ਇਦਾਂ ਆਪਾਂ ਰੱਖ ਲਿਆ ਔਰ ਇੱਥੇ ਤੁਸੀਂ ਤੌਲੀਏ ਨੂੰ ਜ਼ੋਰ ਦੀ ਖਿੱਚ ਦੇਣਾ ਆਪਣੇ ਵੱਲ ਨੂੰ। ਤੁਸੀਂ ਧਿਆਨ ਨਾਲ ਦੇਖੋ, ਇੱਥੇ ਦਸ ਸੈਕਿੰਡ ਹੋਲਡ, then relax. ਫਿਰ ਖਿੱਚਾਂਗੇ ਦਸ ਸੈਕਿੰਡ ਹੋਲਡ, then relax. ਇਸ ਨੂੰ ਦਸ ਵਾਰ ਕਰੋ ਔਰ ਦੋਨੋਂ ਸਾਈਡ ਕਰੋ। ਅਗਰ ਬੈਠ ਕੇ ਨਹੀਂ ਕਰ ਪਾ ਰਹੇ, ਖੜ ਕੇ ਵੀ ਕਰ ਸਕਦੇ ਆ। ਫੋਰ ਐਗਜ਼ਾਮਪਲ, ਸੱਜੀ ਪਿੰਜਣੀ ਨੂੰ ਆਪਾਂ ਸਟ੍ਰੈਚ ਕਰਨਾ, ਇਹ ਲੱਤ ਪਿੱਛੇ, ਖੱਬਾ ਗੋਡਾ ਅੱਗੇ, ਇਦਾਂ ਆਪਾਂ ਬੈੱਡ ਦੇ ਨਾਲ ਖੜ ਕੇ ਸਟ੍ਰੈਚ ਕਰ ਸਕਦੇ ਹਾਂ। ਇਸ ਜਗ੍ਹਾ ਤੇ ਸਟ੍ਰੈਚ ਪਏਗਾ। ਦਸ ਸੈਕਿੰਡ ਹੋਲਡ, ਪੰਜ ਪੰਜ ਸੈੱਟ ਲਾਉਣੇ ਆ, ਦੋਨੋਂ ਸਾਈਡ ਲਾਉਣੇ ਆ। ਤੀਜੀ ਕਸਰਤ, ਫਿਰ ਆਪਾਂ ਤੌਲੀਆ ਲੈ ਲੈਣਾ ਹੈ ਔਰ ਇਸ ਦੇ ਨਾਲ ਆਪਾਂ ਹੈਮਸਟ੍ਰਿੰਗ ਮਸਲਸ ਨੂੰ ਸਟ੍ਰੈਚ ਕਰਾਂਗੇ ਇਦਾਂ ਕਰਕੇ। ਇੱਥੇ ਹੋਲਡ ਕਰਨਾ ਦਸ ਸੈਕਿੰਡ, then relax. Hamstring ਕਿਹੜੇ? ਆਹ ਵਾਲੇ ਮਸਲ। ਇੱਥੇ ਦਸ ਸੈਕਿੰਡ ਹੋਲਡ, then relax. ਇਸ ਦੇ ਵੀ ਪੰਜ ਤੋਂ ਛੇ ਸੈੱਟ ਲਾਓ, ਦੋਨੋਂ ਸਾਈਡ ਲਾਓ। ਔਰ ਉਸ ਤੋਂ ਬਾਅਦ ਕੁਆਡਰੀਸੈਪ ਮਸਲਸ, ਪੱਟ ਦੇ ਮੂਹਰਲੇ, ਆਪਾਂ ਪੈਰ ਨੂੰ ਫੜ ਕੇ ਸਾਈਡ ਲੈ ਕੇ ਪੈ ਜਾਂਗੇ ਔਰ ਇਦਾਂ ਸਟ੍ਰੈਚ ਕਰਾਂਗੇ ਪਿੱਛੇ ਨੂੰ। ਇੱਥੇ ਦਸ second hold, then relax, ਦਸ ਸੈਕਿੰਡ ਹੋਲਡ, then relax. ਚਾਰ ਤੋਂ ਪੰਜ ਸੈੱਟ ਸੌਣ ਤੋਂ ਪਹਿਲਾਂ। ਆਸਾਨ ਕਸਰਤਾਂ ਕਰੋ, ਪ੍ਰੋਪਰ ਪਾਣੀ ਪੀਓ, ਬਹੁਤ ਜਲਦੀ ਤੁਹਾਡੇ ਜੋ ਕੜਵੱਲ ਨੇ, ਕੜਿੱਲਾਂ ਨੇ, ਕ੍ਰੈਂਪਸ ਨੇ, ਰਾਤ ਨੂੰ ਆਉਂਦੇ ਨੇ, ਉਹ ਠੀਕ ਹੋਣ ਵਾਲੇ ਨੇ। ਸਤਿ ਸ਼੍ਰੀ ਅਕਾਲ ਜੀ।